ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਇੱਕ ਦੋ ਦਿਨਾਂ ਤੋਂ ਜਿਹੜੀ ਇੱਕ ਵੀਡੀਓਜ਼ ਵਾਇਰਲ ਹੋ ਰਹੀ ਹੈ ਉਹਦੇ ਬਾਰੇ ਮੈਂ ਸੰਗਤ ਨਾਲ ਕੁਝ ਵਿਚਾਰ ਸਾਂਝੇ ਕਰਨਾ ਚਾਹੁੰਦਾ ਕਿਉਂਕਿ ਬਹੁਤ ਸਾਰੀਆਂ ਸਿੱਖ ਸੰਗਤਾਂ ਨੇ ਕਮੈਂਟਸ ਲਿਖੇ ਨੇ ਵੀ ਇਹ AI ਐਪ ਦੇ ਨਾਲ ਵੀਡੀਓ ਤਿਆਰ ਹੋਈ ਹੈ ਕੋਈ ਕਹਿੰਦਾ ਹੈ ਵੀ ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਉਹਨਾਂ ਦੀ ਇਹ ਵੀਡੀਓ ਨਹੀਂ ਹੋ ਸਕਦੀ ਮੈਂ ਸਿੱਖ ਸੰਗਤ ਨੂੰ ਦੱਸਣਾ ਚਾਹੁੰਨਾ ਵੀ ਉਹ ਵੀਡੀਓਜ਼ ਮੇਰੀ ਹੈ ਉਹਦੇ ਵੀਡੀਓਜ਼ ਬਣਨ ਦਾ ਕਾਰਨ ਕੀ ਹੈ ਔਰ ਉੱਥੇ ਬੈਠਣ ਦਾ ਕਾਰਨ ਕੀ ਹੈ ਉਹ ਮੈਂ ਸੰਗਤ ਦੇ ਨਾਲ ਸਾਂਝਾ ਕਰਨਾ ਚਾਹੁੰਨਾ ਜੋ ਕਿ ਤੁਹਾਨੂੰ ਪਤਾ ਹੈ ਕੁਝ ਸ਼ਰਾਰਤੀ ਅੰਸਰ ਸਾਡੇ ਆਪਣੇ ਨੇ ਕਹਿੰਦੇ ਹੁੰਦੇ ਆ ਇੱਕ ਕਹਾਵਤ ਬਣੀ ਹੈ ਵੀ ਰਾਵਣ ਨੂੰ ਨਹੀਂ ਸੀ ਕੋਈ ਮਾਰ ਸਕਦਾ ਹਨਾ ਤੇ ਜੇ ਉਹਦਾ ਭੇਤ ਉਹਦਾ ਭਾਈ ਨਾ ਦਿੰਦਾ ਹਨ ਸਾਡੇ ਸਿੱਖ ਧਰਮ ਦੇ ਵਿੱਚ ਬਹੁਤ ਵੱਡੀ ਇਹ ਕਮੀ ਹੈ ਬਹੁਤ ਵੱਡੀ ਹੁਣ ਇੱਥੇ ਮੈਂ ਕਿਹੜੇ ਸ਼ਬਦ ਬੋਲ ਸਕਦਾ ਇਹ ਸੰਗਤਾਂ ਨੂੰ ਪਤਾ ਹੈ ਵੀ ਜਦੋਂ ਵੀ ਕਿਸੇ ਨੇ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ ਹੈ ਸੱਚ ਦੀ ਲੜਨ ਦੀ ਜ਼ਰੂਰਤ ਕੀਤੀ ਹੈ ਉਹਦੇ ਵਿੱਚ ਆਪਣੇ ਆਣੇ ਬਹੁਤ ਜਿਹੜੀਆਂ ਤੂਮਤਾ ਲਾ ਕੇ ਬਹੁਤ ਭੱਦੀਆਂ ਸ਼ਬਦਾਵਲੀਆ ਵਰਤ ਕੇ ਆਪਣੇ ਆਨੂੰ ਸੁੱਟਣ ਦੀ ਕੋਸ਼ਿਸ਼ ਕੀਤੀ ਹੈ ਸੋ ਇਹਦੇ ਵਿੱਚ ਬਹੁਤ ਵੀਰਾਂ ਦੇ ਕਮੈਂਟਸ ਆ ਰਹੇ ਆ ਵੀ ਏਆਈ ਐਪ ਨਾਲ ਵੀਡੀਓ ਜਾਂ ਭਾਈ ਮਨਪੀ ਸਿੰਘ ਖਾਲਸਾ ਇਹ ਨਹੀਂ ਹੋ ਸਕਦੇ ਉਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਵੀ ਇਹ ਵੀਡੀਓ ਵੀ ਰਿਜੀਨਲ ਹੈ ਇਹ ਐਪ ਦੇ ਨਾਲ ਬਿਲਕੁਲ ਨਹੀਂ ਬਣੀ ਇਹ ਵੀਡੀਓਜ਼ ਵਾਇਰਲ ਹੋਣ ਦਾ ਕਾਰਨ ਕੀ ਸੀ ਤੇ ਕਿਉਂ ਬੈਠੇ ਸੀ ਤੁਹਾਨੂੰ ਪਤਾ ਹੈ ਵੀ ਪਿਛਲੇ ਲੰਬੇ ਸਮੇਂ ਤੋਂ ਆਪਾਂ ਪਖੰਡ ਦੇ ਖਿਲਾਫ ਚੱਲ ਰਹੇ ਹਾਂ ਸੋ ਮੇਰਾ ਜਿਹੜਾ ਵੈਰ ਸਮਝ ਲਓ ਜਾਂ ਮੈਨੂੰ ਉਹ ਲੋਕ ਚੰਗੇ ਨਹੀਂ ਲੱਗਦੇ ਜਿਹੜੇ ਧਰਮ ਦੀ ਆੜ ਵਿੱਚ ਦੁਕਾਨਦਾਰੀਆਂ ਖੋਲ ਕੇ ਬੈਠੇ ਨੇ ਸੋ ਮੇਰੇ ਕੋਲੇ ਇਹੋ ਜੀ ਜਿਹੜੀ ਵੀਡੀਓ ਨੈੱਟ ਦੇ ਉੱਤੇ ਪਾਈ ਗਈ ਹੈ ਇਹੋ ਜੀਆਂ ਵੀਡੀਓ ਮੇਰੇ ਕੋਲੇ ਘੱਟੋ ਘੱਟ ਵੀ 75-80 ਵੀਡੀਓ ਹੋਣੀਆਂ ਜਿਦੇ ਵਿੱਚ ਭਾਈ ਮਨਪ੍ਰੀਤ ਸਿੰਘ ਬੈਠਾ ਹੋਊਗਾ ਤੇ ਨਾਲ ਜਿਹੜੇ ਪਖੰਡੀ ਅਖੌਤੀ ਬਾਬੇ ਲਾਲੋ ਇਹ ਪਖੰਡੀ ਢੌਂਗੀ ਸਾਧ ਲਾ ਲੋ ਇਹ ਜਿਹੜੇ ਆਪਦੇ ਲੱਛਣ ਕਰਦੇ ਹੋਣਗੇ ਵੀ ਅਸੀਂ ਪੀਰਾਂ ਫਕੀਰਾਂ ਨੂੰ ਪ੍ਰਗਟ ਕਰ ਰਹੇ ਆਂ ਦੇਵੀ ਦੇਵਤਿਆਂ ਨੂੰ ਪ੍ਰਗਟ ਕਰ ਰਹੇ ਆਂ ਸੋ ਉਹ ਵੀਡੀਓ ਮੈਂ ਨੈਟ ਤੇ ਕਿਉਂ ਨਹੀਂ ਪਾ ਰਿਆ ਕਿਉਂਕਿ ਉਹਦੇ ਵਿੱਚ ਦੁਨੀਆਦਾਰੀ ਹੈ ਸੰਗਤ ਸੋਚੇਗੀ ਲੋਕ ਸੋਚਣਗੇ ਵੀ ਭਾਈ ਮਨਪ੍ਰੀਤ ਸਿੰਘ ਜੀ ਤੇ ਆਪ ਹਵਨ ਕਰਾ ਰਹੇ ਨੇ ਜਾਂ ਪਾਠ ਪੂਜਾ ਕਰਾ ਰਹੇ ਨੇ ਤੋਂ ਪਹਿਲਾਂ ਮੈਂ ਇਹ ਦੱਸ ਦੇਵਾਂ ਵੀ ਕੋਈ ਹਵਨ ਕਰਾਉਣਾ ਪਾਠ ਪੂਜਾ ਕਰਾਉਣਾ ਇਹ ਕੋਈ ਗੁਨਾਹ ਨਹੀਂਗਾ ਇਹ ਕੋਈ ਪਖੰਡ ਨਹੀਂਗਾ ਇਹ ਕੋਈ ਪਾਪ ਨਹੀਂਗਾ ਤੇ ਦੂਜੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹਣਾ ਵੀ ਇਹ ਜਿਹੜੀ ਵੀਡੀਓਜ਼ ਨੈਟ ਤੇ ਪਈ ਇਹਦੇ ਨਾਲ ਦੀਆਂ 75 ਤੋਂ 80 ਵੀਡੀਓ ਸਾਡੇ ਕੋਲ ਪੈਂਡਰ ਰੈਕ ਚ ਪਈਆਂ ਹੋਣਗੀਆਂ ਇਹ ਜਿਹੜੀ ਵੀਡੀਓਜ਼ ਵਾਇਰਲ ਹੋਈ ਹੈ ਇਹਦੇ ਵਿੱਚ ਜਿਹੜਾ ਅਖੌਤੀ ਉਹ ਬਖੰਡੀ ਇੱਕ ਬੈਠਾ ਉਹ ਹੈ ਜੀ Rajasthan ਦਾ ਇਹ ਜਿਹੜਾ ਬਾਬਾ ਸੀ ਅਖੌਤੀ ਢੌਂਗੀ ਇਹ ਇੱਕ ਬ੍ਰਾਹਮਣਾਂ ਦੀ ਕੁੜੀ ਨੂੰ ਬਹੁਤ ਪਰੇਸ਼ਾਨ ਕਰਦਾ ਸੀ ਗਾਹ ਉਹਦੀ ਇੱਕ ਨਵਾਲਗ 12 ਤੋਂ 13 14 ਸਾਲ ਦੀ ਬੱਚੀ ਉਹਨੂੰ ਵੀ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ ਸੀ ਮਤਲਬ ਉਹਨਾਂ ਦੇ ਵਸਤਰ ਵੀ ਇਹਨੇ ਕੱਪੜੇ ਵੀ ਲੋਹਾ ਕੇ ਉਹਨਾਂ ਦੀਆਂ ਵੀਡੀਓਜ਼ ਬਣਾਈਆਂ ਸੀ ਔਰ ਉਹਨਾਂ ਤੋਂ ਪੈਸਿਆਂ ਦੀ ਮੰਗ ਕਰਦਾ ਸੀ ਵਾਰ-ਵਾਰ ਪਰੇਸ਼ਾਨ ਕਰਦਾ ਸੀ ਸੋ ਚੱਲਦੀ ਹੋਈ ਮਹਿਮ ਦੇ ਵਿੱਚ ਭਾਈ ਮਨਪ੍ਰੀਤ ਸਿੰਘ ਨਾਲ ਉਸ ਭੈਣ ਦਾ ਸੰਪਰਕ ਹੋਇਆ ਉਹਨਾਂ ਨੇ ਮੈਨੂੰ ਕਾਲ ਕੀਤੀ ਕਹਿੰਦੇ ਵੀ ਇਦਾਂ ਕਰਕੇ ਵੀ ਇੱਕ ਹਨੂਮਾਨਗੜ੍ਹ ਰਾਜਸਥਾਨ ਇੱਥੋਂ ਦਾ ਬੰਦਾ ਹੈ ਤੇ ਉਹ ਸਾਨੂੰ ਬੜਾ ਪਰੇਸ਼ਾਨ ਕਰ ਰਿਹਾ ਜਲੀਲ ਕਰ ਰਿਹਾ ਤੋ ਲੋਕਾਂ ਨੂੰ ਕਹਿੰਦਾ ਵੀ ਮੈਂ ਸੱਟੇ ਦਿੰਨਾ ਹੈ ਲੋਕਾਂ ਨੂੰ ਕਹਿੰਦਾ ਮੈਂ ਖਜ਼ਾਨੇ ਕੱਢ ਦਿੰਨਾ ਤੋ ਮੈਂ ਆਖਿਆ ਵੀ ਉਸ ਅਖੌਤੀ ਦਾ ਮੈਨੂੰ ਜਿਹੜਾ ਹੈਗਾ ਐਡਰੈਸ ਦਿੱਤਾ ਜਾਵੇ ਉਹ ਐਡਰੈਸ ਬੀਬੀ ਕਿੰਦੀ ਵੀ ਉਹਦਾ ਐਡਰੈਸ ਹੀ ਕੋਈ ਪਤਾ ਨਹੀਂ ਵੀ ਉਹਨੇ ਰਹਿਣਾ ਕਿੱਥੇ ਹੁੰਦਾ ਹੈ ਜਾਣਾ ਕਿੱਥੇ ਹੁੰਦਾ ਹੈ ਫਿਰ ਮੈਂ ਕਿਹਾ ਵੀ ਉਹਦੇ ਨਾਲ ਸੰਪਰਕ ਕਿਵੇਂ ਕਰ ਸਕਦੇ ਉਹਦੇ ਨਾਲ ਸੰਪਰਕ ਹੋਇਆ ਉਹਦਾ ਨੰਬਰ ਭੇਜਿਆ ਗਿਆ ਜਦੋਂ ਉਹਦਾ ਨੰਬਰ ਭੇਜਿਆ ਜਾਂਦਾ ਤੇ ਮੈਂ ਉਸ ਨੰਬਰ ਤੇ ਸੰਪਰਕ ਕਰਦਾ ਮੈਂ ਆਪਣੇ ਆਪ ਨੂੰ ਗੁਰਸੇਖ ਹੀ ਕਿਹਾ ਵੀ ਮੈਂ ਗੁਰਸੇਖ ਪਰਿਵਾਰ ਨੂੰ ਬਿਲੋਂਗ ਕਰਦਾ ਹਾਂ ਸੋ ਮੇਰੇ ਘਰੇ ਸਤਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੀ ਨੇ ਔਰ ਮੇਰੇ ਘਰੇ ਬਹੁਤ ភੂਤਾਂ ਪ੍ਰੇਤਾਂ ਵੀ ਐ ਤੋ ਮੈਨੂੰ ਪੈਸੇ ਦੀ ਲੋੜ ਆ ਮੈਨੂੰ ਸੱਟੇ ਦੀ ਲੋੜ ਆ ਤੋ ਉਹਦੇ ਵਿੱਚ ਹੋਰ ਵੀ ਕਾਫੀ ਗੱਲਾਂ ਹੋਈਆਂ ਵੀ ਘਰ ਵਿੱਚ ਏਕਤਾ ਨਹੀਂ ਤੋ ਉਹ ਬਾਬੇ ਨੇ ਮੈਨੂੰ ਕਿਹਾ ਵੀ ਤੇਰੇ ਘਰ ਦਾ ਇਲਾਜ ਕਰਨ ਵਾਸਤੇ 2 ਲੱਖ ਰੁਪਇਆ ਲੱਗੂ ਸੋ ਮੈਂ ਉਹਨੂੰ ਜੱਜ ਕਰ ਦਿੱਤੀ ਹਾਂ ਕਰ ਦਿੱਤੀ ਵੀ ਤੁਸੀਂ ਘਰੇ ਆ ਜਾਓ ਉਹ ਕਹਿੰਦਾ ਵੀ ਘਰੇ ਆਉਣ ਵਾਸਤੇ ਮੇਰੇ ਕੋਲੇ ਕਿਰਾਇਆ ਹੈ ਨਹੀਂ ਮੈਂ ਆਪਣੇ ਗੂਗਲ ਪੇ ਰਾਹੀਂ 2000 ਰੁਪਇਆ ਉਸ ਬੰਦੇ ਨੂੰ ਪਹਿਲਾਂ ਸੈਂਡ ਕੀਤਾ ਵੀ ਉਹਨੂੰ ਕਿਸੇ ਤਰੀਕੇ ਇੱਥੇ ਬੁਲਾਇਆ ਜਾ ਸਕੇ ਉਹਦੀ ਗਿੱਦੜਕੁੱਟ ਹੋ ਸਕੇ ਤੋਂ ਉਹਨੂੰ ਇੱਥੇ ਬੁਲਾਇਆ ਗਿਆ ਉਹ ਕਹਿੰਦਾ ਵੀ ਮੈਂ ਤੁਹਾਡੇ ਘਰੇ ਜੈਨ ਦਾ ਪ੍ਰਵੇਸ਼ ਆ ਮੈਨੂੰ ਕਹਿੰਦਾ ਪੂਤਾਂ ਪ੍ਰੇਤਾਂ ਦਾ ਜਿਹੜਾ ਹੈਗਾ ਪ੍ਰਵੇਸ਼ ਹੈ ਤੁਹਾਡੇ ਘਰੇ ਖਜ਼ਾਨਾ ਨਿਕਲੂਗਾ ਮੈਂ ਤੇ ਖਜ਼ਾਨਾ ਕੱਢਣ ਵਾਲੇ ਬਾਬਿਆਂ ਦੇ ਚਿਹਰੇ ਨੰਗੇ ਕਰਤੇ ਸੋ ਉਹਨੂੰ ਮੈਂ ਕਿਹਾ ਵੀ ਕੋਈ ਗੱਲ ਨਹੀਂ ਤੂੰ ਭਾਈ ਸਾਰਾ ਕੁਝ ਹੀ ਕੱਢ ਦਿੱਤੇ ਹੁਣ ਬਿਨਾ ਕੱਢੇ ਮੈਂ ਤੈਨੂੰ ਜਾਨ ਨਹੀਂ ਦੇਣਾ ਕਹਿੰਦਾ ਜੀ ਜੋਤ ਲਾਉਣੀ ਪਊਗੀ ਦੇਵੀਆਂ ਦੀਆਂ ਫੋਟੋਆਂ ਰੱਖਣੀਆਂ ਪੈਣਗੀਆਂ ਮੈਂ ਕਿਹਾ ਵੀ ਜੋ ਤੈਨੂੰ ਚਾਹੀਦਾ ਲੈ ਆ ਉਹ ਅਸੀਂ ਆਪਣੇ ਘਰ ਦੇ ਵਿੱਚ ਪਰਲੇ ਪਾਸੇ ਮੇਰਾ ਜਿੱਧਰ ਪਰਿਵਾਰ ਰਹਿੰਦਾ ਉਸ ਪਾਸੇ ਉਹਨੇ ਫੋਟਮਾਂ ਰੱਖੀਆਂ ਜੋਤ ਲਾਈ ਉਹਦੇ ਵਿੱਚ ਮੈਂ ਵੀ ਬੈਠਾ ਉਹ ਮੈਨੂੰ ਕਹਿੰਦਾ ਵੀ ਤੁਹਾਨੂੰ ਜੰਨ ਦੇ ਦਰਸ਼ਨ ਹੋਣਗੇ ਭੂਤ ਦੇ ਦਰਸ਼ਨ ਹੋਣਗੇ ਮੈਂ ਕਿਹਾ ਵੀ ਬਾਬਾ ਜੋ ਕਰਨਾ ਕਰ ਲਾ ਪਰ ਜੇ ਇਹੋ ਜਿਹਾ ਕੁਝ ਮੈਨੂੰ ਨਾੰ ਦਿਸਿਆ ਤੇ ਭੂਤ ਮੈਂ ਤੇਰੇ ਕੱਢਨੇ ਜੰਨੇ ਸੋਚ ਲਾ ਤੋਂ ਇਦਾਂ ਅਸੀਂ ਬੈਠੇ ਸੀ ਉੱਥੇ ਉਹਦਾ ਅਸੀਂ ਪਖੰਡ ਯਾਰ ਕਰ ਰਹੇ ਸੀ ਸਾਰੀਆਂ ਸਾਡੇ ਕੋਲੇ ਉਹਦੀਆਂ ਵੀਡੀਓਜ਼ ਪਈਆਂ ਔਰ ਇਹ ਜਿਹੜੀ ਵੀਡੀਓਜ਼ ਨੈਟ ਤੇ ਪਾਈ ਜਾਂਦੀ ਹੈ ਹੁਣ ਮੈਂ ਉਹਦਾ ਕਾਰਨ ਦੱਸਣਾ ਚਾਹਣਾ ਇਹ ਜਿਹੜੀ ਵੀਡੀਓ ਨੈਟ ਤੇ ਪਾਈ ਗਈ ਹੈ ਇਹ ਸਾਡੇ ਸਿੰਘ ਨੇ ਮੇਰੇ ਕੋਲੇ ਜਿਹੜਾ ਸਿੰਘ ਰਹਿੰਦਾ ਕਿਉਂਕਿ ਸਾਰਿਆਂ ਨੂੰ ਹੀ ਪਤਾ ਸੀ ਸਾਡੀ ਟੀਮ ਦੇ ਸਾਰੇ ਵਰਕ ਜਿਹੜੇ ਟੀਮ ਚ ਵਰਕ ਕਰਦੇ ਸਾਰਿਆਂ ਨੂੰ ਪਤਾ ਸੀ ਵੀ ਅਸੀਂ ਇਹਦਾ ਪਖੰਡ ਜਿਹੜਾ ਜ਼ाहਰ ਕਰਨਾ ਸੋ ਸਾਡੇ ਸਿੰਘ ਨੇ ਵੀਡੀਓ ਕਾਲ ਇਹ ਜਿਹੜੀ ਵੀਡੀਓ ਨਹੀਂ ਬਣੀ ਇਹ ਵੀਡੀਓ ਸਕਰੀਨ ਰਿਕਾਰਡ ਕੀਤੀ ਗਈ ਹੈ ਇਹ ਵੀਡੀਓ ਕਾਲ ਦੋ ਬੰਦਿਆਂ ਨੂੰ ਕੀਤੀ ਹੈ ਠੀਕ ਹੈ ਉਹਨਾਂ ਦੇ ਨਾਮ ਵੀ ਮੈਂ ਸਮਾਂ ਉਹਨਾਂ ਤੇ ਦੱਸ ਦੂੰਗਾ ਦੋ ਬੰਦਿਆਂ ਨੂੰ ਵੀਡੀਓਜ਼ ਕਾਲ ਕੀਤੀਆਂ ਗਈਆਂ ਔਰ ਉਹਨਾਂ ਤੋਂ ਦੋਨੇ ਬੰਦਿਆਂ ਨੇ ਜਾਂ ਇੱਕ ਬੰਦੇ ਨੇ ਵੀਡੀਓ ਕਾਲ ਸਕਰੀਨ ਰਿਕਾਰਡ ਕਰ ਲਈ ਉਹ ਆਪਣੇ ਪਾਸ ਰੱਖ ਲਈ ਮੈਂ ਨਹੀਂ ਇਲਜ਼ਾਮ ਲਾਉਂ ਵੀ ਮੇਰੇ ਤੋਂ ਪੈਸੇ ਮੰਗੇ ਗਏ ਜਾਂ ਮੈਨੂੰ ਬਲੈਕਮੇਲ ਕੀਤਾ ਗਿਆ ਪਰ ਇਹਦੇ ਵਿੱਚ ਇੱਕ ਮੁੰਡਾ ਗੰਧੀ ਜਿਹੜਾ ਇੱਕ ਗੁੰਡਾਗਰਦੀ ਕਰ ਰਿਹਾ ਹੈ ਉਹ ਵੀਰ ਗੁਰੂ ਦੇ ਬਾਣੇ ਦੇ ਰੂਪ ਵਿੱਚ ਉਹ ਸਾਨੂੰ ਚੰਗਾ ਨਹੀਂ ਲੱਗਦਾ ਜਿਹੜਾ ਗੁਰੂ ਦੇ ਬਾਣੇ ਵਿੱਚ ਇਦਾਂ ਕਰੇ ਉਸ ਵੀਰ ਦੇ ਨਾਲ ਇੱਕ ਗੁਰਵਿੰਦਰ ਹੈ ਮੁੰਡਾ ਜਿਹੜਾ ਬਾਬਾ ਰਾਜਾ ਰਾਜ ਸਿੰਘ ਜੀ ਸਿੰਘ ਸਾਹਿਬ ਜੀ ਉਹਨਾਂ ਦੇ ਵੱਲੋਂ ਜਥੇਦਾਰوں ਨੂੰ ਲਾਇਆ ਗਿਆ ਇਹਨਾਂ ਦੋਨਾਂ ਨੇ ਰਲ ਕੇ ਜੀ ਭਾਈ ਮਨਪ੍ਰੀਤ ਸਿੰਘ ਦੀ ਮਹਿਮ ਨੂੰ ਤੇ ਮੈਨੂੰ ਖਤਮ ਕਰਨ ਲਈ ਬਦਨਾਮ ਕਰਨ ਲਈ ਅੱਡੀ ਚੋਟੀ ਵਾਲਾ ਜ਼ੋਰ ਲਾ ਲਿਆ ਪਰ ਮੈਂ ਬੋਲਣਾ ਨਹੀਂ ਚਾਹੁੰਦਾ ਮੈਨੂੰ ਬਹੁਤ ਸਾਰੀਆਂ ਕਾਲਜਾਂ ਆ ਰਹੀਆਂ ਕੈਨੇਡਾ ਤੋਂ ਅਮਰੀਕਾ ਤੋਂ ਆਪਣੇ ਇੰਡੀਆ ਤੋਂ ਬਹੁਤ ਸਾਰੇ ਕਾਲਜ ਆ ਰਹੇ ਆ ਵੀ ਤੁਸੀਂ ਸਪਸ਼ਟੀਕਰਨ ਜ਼ਰੂਰ ਦਿਓ ਅਸੀਂ ਤੁਹਾਡੇ ਨਾਲ ਆ ਸਤਕਾਰ ਕਮੇਟੀਆਂ ਗੁਰੂ ਗ੍ਰੰਥ ਸਾਹਿਬ ਜੀ ਸਤਕਾਰ ਕਮੇਟੀਆਂ ਦੇ ਵੱਡੇ ਵੱਡੇ ਅਹੁਦੇਦਾਰ ਸਿੰਘ ਸਹਿਬਾਨ ਉਹਨਾਂ ਵੱਲੋਂ ਮੈਨੂੰ ਕਾਲਜ ਆਈ ਹੈ ਤੁਸੀਂ ਆਪਣਾ ਸਪਸ਼ਟੀਕਰਨ ਦਿਓ ਅਸੀਂ ਤੁਹਾਡੇ ਨਾਲ ਆਉਣ ਵਾਲੇ ਦਿਨਾਂ ਵਿੱਚ ਇਹ ਜਿਹੜੇ ਦੋਨੇ ਢੇਕ ਦੇ ਵਿੱਚ ਸਿੱਖੀ ਭੇਕ ਦੇ ਵਿੱਚ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਇਨਾਂ ਦਾ ਹਸ਼ਰ ਜਿਹੜਾ ਬਹੁਤ ਮਾੜਾ ਹੋਵੇਗਾ ਸੋ ਉਹ ਜਿਹੜੀ ਵੀਡੀਓਜ਼ ਸਕਰੀਨ ਰਿਕਾਰਡ ਕਰਕੇ ਜੀ ਮਤਲਬ ਹੋ ਸਕਦਾ ਹੈ ਜੀਨੇ ਵੀ ਉਹ ਵੀਡੀਓ ਸਕਰੀਨ ਰਿਕਾਰਡ ਕੀਤੀ ਹੈ ਮੈਂ ਸਾਈਬਰ ਕ੍ਰਾਈਮ ਰਾਈ ਮਾਨਯੋਗ ਐਸਐਸਪੀ ਸਾਹਿਬ ਨੂੰ ਕਹਿ ਕੇ ਉਹਨਾਂ ਬੰਦਿਆਂ ਤੇ ਛੇਤੀ ਐਫਆਈਆਰ ਕਰਾਵਾਂਗਾ ਔਰ ਇਹ ਵੀ ਖੁਲਾਸਾ ਹੋਊਗਾ ਵੀ ਉਹ ਸਕਰੀਨ ਵੀਡੀਓ ਰਿਕਾਰਡ ਕਿੰਨੇ ਪੈਸਿਆਂ ਦੇ ਵਿੱਚ ਗਾਂ ਵੇਚ ਕੇ ਤੇ ਉਹਨੂੰ ਉਲਟ ਉਲਟ ਕਰਕੇ ਵੀ ਭਾਈ ਮਨਪ੍ਰੀਤ ਸਿੰਘ ਤੇ ਆਪ ਅਖੰਡ ਕਰ ਰਿਹਾ ਆਪ ਭਵਨ ਕਰਾ ਰਿਹਾ ਇਦਾਂ ਵਿਖਾਇਆ ਗਿਆ ਸੋ ਜਿੰਦੇ ਵਿੱਚ ਸੰਗਤਾਂ ਦੀਆਂ ਭਾਵਨਾ ਨੂੰ ਬਹੁਤ ਠੇਸ ਪਹੁੰਚੀ ਹੈ ਤੋਂ ਦੂਜੀ ਬੇਨਤੀ ਮੈਂ ਕਰਦਿਆਂ ਨਾਲ ਇਹ ਵੀ ਇੱਕ ਸਪਸ਼ਟੀਕਰਨ ਹੁੰਦਾ ਵੀ ਇੱਕ ਰਿਕਾਰਡ ਰਿਕਾਰਡਿੰਗ ਵੀ ਗੁਰਵਿੰਦਰ ਸਿੰਘ ਤੇ ਗਾਂਧੀ ਇਹ ਉਸ ਸਾਧ ਨਾਲ ਗੱਲ ਕਰਦੇ ਨੇ ਉਹ ਵੀ ਸੰਗਤਾਂ ਨੇ ਰਿਕਾਰਡਿੰਗ ਸੁਣੀ ਹੋਣੀ ਹੈ ਤੋ ਉਸ ਰਿਕਾਰਡਿੰਗ ਦੇ ਵਿੱਚ ਜਿਹੜਾ ਉਹ ਅਖੌਤੀ ਢੌਂਗੀ ਸਾਧ ਹੈ ਉਹ ਕਹਿ ਰਿਹਾ ਵੀ ਮੇਰੇ ਕੰਨ ਨੂੰ ਪਿਸਟਲ ਲਾਇਆ ਮੈਨੂੰ ਭਜਾਇਆ ਉਹ ਵਾਣੋ ਵਾਲੀ ਭਜਿਆ ਉਹ ਵੀ ਕੀ ਹੋਇਆ ਸੀ ਵੀ ਸਾਡੇ ਘਰ ਮਾਣਯੋਗ ਪੁਲਿਸ ਆਫੀਸਰ ਆਏ ਸੀ ਮੈਨੂੰ ਲੈ ਕੇ ਬਜ ਵਿਚਾਰ ਸਾਂਝੇ ਕਰਨ ਲਈ ਵੀ ਅੱਗੇ ਕਿਵੇਂ ਤੁਰਨਾ ਹੈ ਪੰਜਾਬ ਦੇ ਵਿੱਚ ਤੋਂ ਉਹ ਪੁਲਿਸ ਆਫੀਸਰਾਂ ਨੂੰ ਵੇਖ ਕੇ ਦਾ ਲਾ ਕੇ ਘਰੋਂ ਗੇਟੋਂ ਬਾਹਰ ਨਿਕਲ ਗਿਆ ਉਹ ਆਪਣੀਆਂ ਚੱਪਲਾਂ ਵੀ ਇੱਥੇ ਛੱਡ ਗਿਆ ਔਰ ਉਹਦਾ ਪਿੱਛਾ ਵੀ ਕੀਤਾ ਗਿਆ ਪਰ ਉਹ ਖੇਤਾਂ ਦੇ ਵਿੱਚ ਭਜਦਾ ਹੋਇਆ ਕੰਜਰ ਉਹ ਪਤਾ ਨਹੀਂ ਕਿਵੇਂ ਪਹੁੰਚਿਆ ਤੋਂ ਉਹ ਮੇਰੇ ਹੱਥ ਨਹੀਂ ਹੁਣ ਲੱਗਿਆ ਤੇ ਜਿੱਦ ਦੇ ਲੱਗ ਗਿਆ ਉਹਦੇ ਜਿਹੜਾ ਹੋਰ ਖਲਾਸਾ ਕਰਾਂਗੇ ਸੋ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਇਹਨਾਂ ਸਾਡੇ ਆਪਦਿਆਂ ਵੱਲੋਂ ਹੀ ਉਹਨੂੰ ਪੜਾਈਆਂ ਗਈਆਂ ਵੀ ਤੂੰ ਗਈ ਉਹ ਬੀੜੀਆਂ ਲਾਈਆਂ ਪਤਾ ਨਹੀਂ ਲਵਾਈਆਂ ਸਿਗੱਟਾਂ ਸ਼ਰਾਬ ਲਿਆਂਦੀ ਪਿਆਈ ਮਤਲਬ ਇਹੋ ਜਿਹੀਆਂ ਤੂੰ ਤਾਂ ਲਾ ਕੇ ਸਿੱਖਾਂ ਨੂੰ ਸਿੱਖ ਹੀ ਬਦਨਾਮ ਕਰ ਰਹੇ ਨੇ ਤੋਂ ਇਹਦੇ ਵਿੱਚ ਬਹੁਤ ਮੰਦ ਭਾਗੀ ਹੈ ਸੋ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਨਾ ਤਾਂ ਆਪਣੇ ਸਿੱਖ ਵੀਰਾਂ ਦਾ ਨਾ ਗੁਰੂ ਦੀਆਂ ਲੜ ਲੀਆਂ ਫੌਜਾਂ ਦਾ ਨਾ ਹੀ ਮੈਂ ਆਪਣਾ ਮਤਲਬ ਨਾਮ ਬਦਨਾਮ ਹੋਣ ਦੇਵਾਂਗਾ ਔਰ ਨਾ ਹੀ ਕੋਈ ਸਿੱਖ ਨੂੰ ਜਾਂ ਇੱਕ ਹੱਕ ਸੱਚ ਦੀ ਆਵਾਜ਼ ਬੁਲੰਦ ਕਰਨ ਵਾਲੇ ਨੂੰ ਕੋਈ ਦਬਾ ਸਕਿਆ ਤੋ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ ਜੀ ਸੰਗਤਾਂ ਦੀਆਂ ਬਹੁਤ ਅਸੀਸਾਂ ਨੇ ਸੰਗਤਾਂ ਬਹੁਤ ਪਿਆਰ ਦਿੰਦੀਆਂ ਨੇ ਔਰ ਸਾਡੇ ਨਾਲ ਤਨ ਮਨ ਧਨ ਕਰਕੇ ਮਤਲਬ ਸਾਡੇ ਨਾਲ ਸਹਿਯੋਗ ਦੇ ਰਹੇ ਨੇ ਤੋਂ ਮੈਂ ਸੰਗਤਾਂ ਦਾ ਧੰਨਵਾਦ ਕਰਦਾ ਵੀ ਗਲਤਫਹਿਮੀ ਵਿੱਚ ਨਾ ਰਹੋ ਕਿਉਂਕਿ ਇਹੋ ਜੀ ਜਿਹੜੀ ਵੀਡੀਓ ਪਾਈ ਇਹੋ ਜੀਆਂ ਵੀਡੀਓ ਘਟੂ ਘਟ 70 75 80 ਵੀਡੀਓ ਪਈਆਂ ਹੋਣਗੀਆਂ ਸਾਡੇ ਕੋਲੇ ਅਸੀਂ ਭੇਸ ਬਦਲ ਬਦਲ ਕੇ ਬਾਬਿਆਂ ਦੇ ਪਖੰਡ ਕਿਵੇਂ ਯਾਰ ਕੀਤੇ ਕਿਵੇਂ ਉਹਨਾਂ ਨੂੰ ਸੋਧੇ ਲਾਏ ਠੀਕ ਹੈ ਸੋ ਸਾਡੇ ਸਿੰਘ ਸਾਹਿਬ ਜੀ ਭਾਈ ਬਾਬਾ ਲਖਵੀਰ ਸਿੰਘ ਜੀ ਕੋਟਕਪੂਰਾ ਬੁੱਢਾ ਦਲ ਸਾਡੇ ਭਰਾ ਨੇ ਉਹਨਾਂ ਨੇ ਮੈਨੂੰ ਕਿਹਾ ਸੀ ਬਾਬਾ ਜੀ ਆਪਣੇ ਕੋਲੇ ਵੀਡੀਓਜ਼ ਰੱਖਿਆ ਕਰੋ ਇਹਦਾ ਪੈਨ ਡਰਾਈਵ ਚ ਪਾ ਕੇ ਤੋ ਇਦਾਂ ਸਾਰਿਆਂ ਦੀਆਂ ਜੇ ਆਪਾਂ ਜ਼ਾਹਰ ਕਰਨ ਲੱਗ ਜੇ ਤੇ ਮੈਨੂੰ ਲੱਗਦਾ ਵੀ ਤੁਸੀਂ ਕਹਿਣਾ ਸੀ ਭਾਈ ਮਨਪ੍ਰੀਤ ਸਿੰਘ ਆਪ ਇਸ ਚੀਜ਼ ਨੂੰ ਬੜਾਵਾ ਦੇ ਰਹੇ ਆ ਇੱਕ ਗੱਲ ਮੈਂ ਹੋਰ ਕਰ ਦਿਆਂ ਵੀ ਇੱਥੇ ਕਮੈਂਟਸ ਆਏ ਨੇ ਵੀ ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਜੇ ਉਹ ਪਖੰਡ ਨਹੀਂ ਕਰ ਰਹੇ ਵੀਡੀਓ 'ਚ ਉਹ ਮਤਲਬ ਹਵਨ ਕਰਾ ਰਹੇ ਪੂਜਾ ਕਰਾ ਰਹੇ ਆ ਸੋ ਮੇਰੀ ਬੇਨਤੀ ਹੈ ਵੀ ਮੈਂ ਆਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸਮਰਪਤਾ ਔਰ ਠੀਕ ਹੈ ਜਿੰਨੇ ਦੇਵੀ ਦੇਵਤੇ ਨੇ ਸਾਰਿਆਂ ਨੂੰ ਸਾਡਾ ਨਮਨ ਹੈ ਸਾਰਿਆਂ ਨੂੰ ਸਾਡਾ ਸਤਕਾਰ ਹੈ ਜਿੱਥੇ ਕੋਈ ਮੈਨੂੰ ਜਗਰਾਤੇ ਤੇ ਬੁਲਾਉਂਦਾ ਮੈਂ ਉੱਥੇ ਵੀ ਜਾਣਾ ਹੈ ਜਿੱਥੇ ਕੋਈ ਮੈਨੂੰ ਮਰਸ਼ਦ ਵਿੱਚ ਬੁਲਾਉਂਦਾ ਮੈਂ ਉੱਥੇ ਵੀ ਜਾਣਾ ਹੈ ਕਿਉਂਕਿ ਅਵਲ ਅਲਹ ਨੂਰ ਅਪਾਇਆ ਕੁਦਰਤ ਕੇ ਸਭ ਬੰਦੇ ਈਸਾਈ ਧਰਮ ਵਿੱਚ ਵੀ ਸਾਨੂੰ ਕੋਈ ਬੁਲਾਵੇ ਅਸੀਂ ਉੱਥੇ ਵੀ ਪਹੁੰਚ ਕਰਾਂਗੇ ਪਰ ਗੱਲ ਹੱਕ ਤੇ ਸੱਚ ਦੀ ਇੱਕੋ ਨਿਰੰਕਾਰ ਦੀ ਹੋਣੀ ਚਾਹੀਦੀ ਹੈ ਇਦਾਂ ਦੇ ਪਖੰਡ ਜਿੱਥੇ ਹੋਣਗੇ ਉੱਥੇ ਸਿੰਘ ਅੜਨਗੇ ਤੇ ਪਖੰਡ ਕਰਨ ਵਾਲੇ ਝੜਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ